ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੋ। ਤੇ ਦੋਸਤੋ, ਅੱਜ ਦੀ ਤੇਰੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੋ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ। ਤੇ ਦੋਸਤੋ, ਕੋਟਕਪੂਰੇ ਤੋਂ ਬਿਲਕੁਲ ਨੌਂ ਕਿਲੋਮੀਟਰ ਦੂਰੀ ਤੇ ਰਹਿ ਗਿਆ ਪਿੰਡ ਹਰੀਨੋ। ਤੇ ਦੋਸਤੋ, ਬਹੁਤ ਵੀਰਾਂ ਦੀ ਮੰਗ ਤੀ ਬਾਈ ਦੀ ਘੱਟ ਮੁੱਲ ਵਾਲੀ ਗਾਂ ਵੀਡੀਓ ਬਣਾਓ, ਘੱਟ ਮੁੱਲ ਵਾਲਾ ਪਸ਼ੂ ਵਿਕਾਓ। ਤੇ ਦੋਸਤੋ, ਅੱਜ ਆਪਾਂ ਤੇਰੀ ਵੀਡੀਓ ਲੈ ਕੇ ਆਏ ਘੱਟ ਮੁੱਲ ਵਾਲੀ, ਬਿਲਕੁਲ ਤੋਕੜ ਗਾਂ ਲੈ ਕੇ ਆਏ ਆ ਦੋਸਤੋ। ਤੇ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ ਤੇ ਐਂਡ ਤੱਕ ਬਣੇ ਰਹੋ। ਤੇ ਆ ਜਾ ਬਿਲਕੁਲ ਆਪਾਂ ਤੁਹਾਨੂੰ ਪਹਿਲਾਂ ਗਾਂ ਦੇ ਸਾਰੀ ਨਿਗਾਹ ਮਰਾ ਦਈਏ ਦੋਸਤੋ। ਪੂਰੇ ਕੱਦ ਕਾਠ ਵਾਲੀ ਗਾਂ ਦੋਸਤੋ, ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ ਦੋਸਤੋ, ਵਧੀਆ ਥਣ ਲੇਵੇ ਦੀ ਬਹੁਤ ਸਾਫ਼ ਪਈ ਆ ਤੇ ਠੰਡੀ ਸੀਲ ਆ ਦੋਸਤੋ। ਤੇ ਦੋਸਤੋ, ਜਿੰਨੇ ਵੀ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਬੜੀ ਆਸਾਨੀ ਨਾਲ ਪਹੁੰਚੇ। ਤੇ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਕੀ ਡਿਟੇਲ ਆਪਣੀ ਗਾਂ ਦੀ ਬਾਈ ਜੀ?
ਇਹ ਵੀ ਦੂਜੇ ਸੂਏ ਗਾਂ।
ਠੀਕ ਆ ਬਾਈ ਜੀ।
ਤੇ ਤੋਕੜ ਆ ਵੀ ਗਾਂ।
ਠੀਕ ਆ ਬਾਈ ਜੀ। ਤੇ ਬਾਈ ਕਿੰਨਾ ਦੁੱਧ ਹੇਠਾਂ ਹੈ?
ਨੌ। ਇਹ ਬਈ ਨੌਂ ਕਿਲੋ ਦੁੱਧ ਦਿੰਦੀ ਆ, ਅੱਠ ਕਿਲੋ ਦੀ ਆਪਾਂ ਚਵਾਈ ਕਰਾਵਾਂਗੇ।
ਠੀਕ ਹੈ। ਠੀਕ ਹੈ ਬਈ, ਨੌਂ ਕਿਲੋ ਦੁੱਧ ਦਿੰਦੀ ਹੈ ਜੀ, ਅੱਠ ਕਿਲੋ ਦੀ ਤੁਸੀਂ ਕਹਿ ਕੇ ਚਵਾਈ ਕਰਾਓਗੇ।
ਹਾਂ ਹਾਂਜੀ।
ਤੇ ਬਾਈ ਆਪਾਂ ਵੀ ਘੱਟ ਹੀ ਅਗਲੇ ਨੂੰ ਘੱਟ ਹੀ ਦੱਸਾਂਗੇ, ਪੂਰਾ ਘੱਟ ਹੀ ਦੱਸਿਆ ਤੁਸੀਂ ਨੂੰ ਨੌਂ ਕਿਲੋ ਦੁੱਧ ਦਿੰਦੀ ਆ।
ਹਾਂਜੀ।
ਤੇ ਬਾਈ ਜੀ ਕੀ ਮੁੱਲ ਆ ਜੀ?
ਇਹ ਆ ਵੀ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਿਆ ਮੁੱਲ ਕੀਤਾ ਦੋਸਤੋ ਬਾਈ ਜੀ ਨੇ, ਤੇ ਮੌਕੇ ਤੇ ਮਾਣ ਤਾਣ ਮਾੜਾ ਮੋਟਾ ਲਾਜ਼ਮੀ ਕਰਨ ਦੇ ਬਾਈ ਹੋਣੀ। ਤੇ ਬਹੁਤ ਠੰਡੀ ਸੀਲ ਆ ਦੋਸਤੋ, ਥਣ ਲੇਵੇ ਦੀ ਚੈੱਕ ਕਰ ਲਓ, ਬਰਾਬਰ ਦੇ ਥਣ ਆ, ਬਹੁਤ ਵਧੀਆ।
ਲੈ ਬਈ।
ਬਸ ਬਾਈ ਜੀ ਬਸ, ਕੋਈ ਨਹੀਂ, ਬਸ ਪਾ ਦਿਓ ਜੀ, ਠੀਕ ਹੈ ਜੀ। ਤੇ ਦੋਸਤੋ, ਤੁਸੀਂ ਚੈੱਕ ਕਰ ਲਈ ਆ ਤੇ ਵੀਡੀਓ ਤੇ ਐਂਡ ਤੱਕ ਬਣੇ ਰਿਹਾ ਕਰੋ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਤੇ ਅੱਗੇ ਵੀ ਕਰੀਬ ਤੱਕ ਵੀਰਾਂ ਤੱਕ ਆਪਣੀ ਵੀਡੀਓ ਬੜੀ ਆਸਾਨੀ ਨਾਲ ਪਹੁੰਚ ਜੇ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਚੌਂਹਠ ਬਿਆਸੀ ਦੋ ਪਝੱਤਰ।
ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ।
ਅਠਾਨਵੇਂ ਸੱਤ ਸੌ ਚੌਂਹਠ ਬਿਆਸੀ ਦੋ ਪਝੱਤਰ।
ਲਓ ਦੋਸਤੋ, ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਬਹੁਤ ਧੰਨਵਾਦ ਬਾਈ ਜੀ।
ਠੀਕ।